ਤਾਂ ਦੱਸ ਕਿ ਤੰਦਰੁਸਤ ਪੰਜਾਬ ਦੇ ਮੱਧੇਨਜ਼ਰ ਪਟਿਆਲਾ ਵਿਖੇ ਡਰੱਗ ਅਵੇਅਰਨੈਸ ਸਾਈਕਲ ਰੈਲੀ ਕੱਢੀ ਗਈ ਹੈ। ਤੇ ਇਸ ਦੇ ਵਿੱਚ ਪਟਿਆਲਾ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਡਰੱਗ ਅਵੇਅਰਨੈਸ ਦੇ ਤੌਰ ਤੇ ਅਸੀਂ ਪਟਿਆਲਾ ਦੇ ਵਿੱਚ ਸਾਈਕਲ ਰੈਲੀ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਦੇ ਸੰਦੇਸ਼ ਤੇ ਘਰ ਘਰ ਤੱਕ ਜਿਹੜੀ ਅਵੇਅਰਨੈਸ ਪਹੁੰਚਾਈ ਜਾਵੇ ਤੇ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਕਿ ਉਹਨਾਂ ਦੇ ਪੇਰੈਂਟਸ ਨੂੰ ਜਿਹੜਾ ਕਿ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਚੰਗੀ ਖੁਰਾਕ ਦੇ ਕੇ ਖੇਡਾਂ ਵਾਲੇ ਪਾਸੇ ਜੋੜ ਕੇ ਬੱਚਿਆਂ ਨੂੰ ਜਿਹੜਾ ਕਿ ਬਹੁਤ ਜ਼ਰੂਰੀ ਹੈ। ਉੱਥੇ ਉਹਨਾਂ ਅਪੀਲ ਕੀਤੀ ਹੈ ਕਿ ਏਰੀਆ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕਿਤੇ ਡਰੱਗ ਸਪਲਾਇਰ ਕੋਈ ਬੰਦਾ ਮਿਲਦਾ ਹੈ, ਸਪਲਾਈ ਕਰਦਾ ਹੈ, ਤਾਂ ਉਸ ਦੀ ਜਾਣਕਾਰੀ ਸਾਨੂੰ ਜ਼ਰੂਰ ਦਿਓ, ਤਾਂ ਹੀ ਇੱਕ ਤੰਦਰੁਸਤ ਪੰਜਾਬ ਜਿਹੜਾ ਕਿ ਬਣ ਪਾਵੇਗਾ। ਤੇ ਪੰਜਾਬ ਦੇ ਵਿੱਚ ਜਦੋਂ ਇੱਦਾਂ ਦੀ ਜਾਗਰੂਕਤਾ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਪਹੁੰਚੇਗੀ ਤੇ ਘਰ ਘਰ ਦੇ ਵਿੱਚ ਪਹੁੰਚੇਗੀ ਤਾਂ ਪੰਜਾਬ ਜਿਹੜਾ ਕਿ ਰੰਗਲਾ ਪੰਜਾਬ ਬਣੇਗਾ। ਇਸ ਮੌਕੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੀ ਖਾਸ ਤੌਰ ਤੇ ਮੌਜੂਦ ਰਹੇ।
ਡਰੱਗ ਅਵੇਅਰਨੈਸ ਦੇ ਤੌਰ ਤੇ ਅਸੀਂ ਪਟਿਆਲਾ ਦੇ ਵਿੱਚ ਜਿਹੜੀ ਸਾਈਕਲ ਰੈਲੀ ਕਰਾਈ ਹੈ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦਾ ਸੰਦੇਸ਼ ਹੈ ਕਿ ਘਰ ਘਰ ਤੱਕ ਜਿਹੜੀ ਇਹ ਅਵੇਅਰਨੈਸ ਪਹੁੰਚਾਈ ਜਾਵੇ ਔਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੇ ਉਹ ਡਰੱਗਸ ਨਾ ਲੈਣ। ਜੇ ਕੋਈ ਬੱਚੇ ਦੇ ਮਨ ਦੇ ਵਿੱਚ ਕੋਈ ਫਰਸਟ੍ਰੇਸ਼ਨ ਹੈ, ਉਹਨੂੰ ਹੋਰ ਕਿਸੇ ਤਰੀਕੇ ਨਾਲ ਚੰਗੀ ਖੁਰਾਕ ਦੇ ਕੇ, ਖੇਡਾਂ ਵਾਲੇ ਪਾਸੇ ਜੋੜ ਕੇ ਉਹਦੀ ਜਿਹੜੀ ਹੈ ਫਰਸਟ੍ਰੇਸ਼ਨ ਜਿਹੜੀ ਦੂਰ ਹੋਵੇ। ਤੇ ਬੱਚਿਆਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਆਪੋ ਆਪਣੇ ਏਰੀਏ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕਿਤੇ ਡਰੱਗ ਸਪਲਾਇਰ ਕੋਈ ਬੰਦਾ ਹੈਗਾ, ਸਪਲਾਈ ਕਰਦਾ ਹੈ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਸਾਰਾ ਸੀਕ੍ਰੇਟ ਰੱਖਾਂਗੇ। ਤੇ ਜਿਹੜੀ ਅਵੇਅਰਨੈਸ ਹੈ, ਇਹ ਇੱਕ ਤੰਦਰੁਸਤ ਪੰਜਾਬ ਦੀ ਨਿਸ਼ਾਨੀ ਹੈ ਔਰ ਸਾਰੇ ਪੰਜਾਬ ਦੇ ਵਿੱਚ ਜਦੋਂ ਇੱਦਾਂ ਦੀ ਜਾਗਰੂਕਤਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਕੋਲ ਪਹੁੰਚੇਗੀ ਤੇ ਘਰ ਘਰ ਪਹੁੰਚੇਗੀ ਤੇ ਸਾਡਾ ਪੰਜਾਬ ਨੈਚੁਰਲੀ ਜਿਹੜਾ ਰੰਗਲਾ ਪੰਜਾਬ ਬਣੇਗਾ।
ਸਰ, ਜਿਸ ਤਰ੍ਹਾਂ ਕਿ ਬੱਚੇ ਕੋਈ ਨਸ਼ਾ ਛੱਡਣਾ ਚਾਹੁੰਦੇ ਨੇ ਕਈ ਲੋਕ, ਉਹਨਾਂ ਵਾਸਤੇ ਵੀ ਅਵੇਅਰਨੈਸ ਕੀਤੀ ਜਾਏਗੀ ਉਹਨਾਂ ਵਾਸਤੇ?
ਦੇਖੋ, ਜਿਹੜੇ 1-2% ਕੋਈ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਨਸ਼ਾ ਲੈਂਦਾ, ਸਰਕਾਰੀ ਤੌਰ ਤੇ ਉਹਨਾਂ ਦੇ ਕੈਂਪ ਲਾਏ ਜਾਂਦੇ ਨੇ, ਉਹਦੇ will power ਨੂੰ ਮਜ਼ਬੂਤ ਕੀਤਾ ਜਾਂਦਾ, ਤਾਂ ਜਿਹੜੇ ਬੱਚੇ ਉਹ ਆਪਣੇ ਜ਼ਿੰਦਗੀ ਦੇ ਵਿੱਚ ਇਸ ਜਿਹੜੇ ਆ ਬਿਮਾਰੀ ਤੋਂ ਛੁਟਕਾਰਾ ਪਾ ਕੇ।
ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਸ਼ਾ ਜਿਹੜਾ ਹੈਗਾ ਉਹ ਇੱਕ ਆਇਡੈਂਟੀਫਾਈਡ ਇਸ਼ੂ ਹੈ ਪੰਜਾਬ ਸਰਕਾਰ ਦੀ ਤਰਫੋਂ, ਜਿਸ ਤੇ ਆਪਾਂ ਐਜ਼ ਅ ਜੰਗ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰ ਦੀ ਤਰਫੋਂ ਜਿਹੜੀ ਹੈਗੀ ਹੈ ਕਾਰਵਾਈ ਹੋ ਰਹੀ ਹੈ। ਤੇ ਇਹਦੇ ਵਿੱਚ ਆਪਾਂ ਵੱਖ-ਵੱਖ ਚੀਜ਼ਾਂ ਨੇ, ਜਿਹਦੇ ਵਿੱਚ ਇੱਕ ਐਨਫੋਰਸਮੈਂਟ ਜਿਹੜਾ ਪਾਰਟ ਹੈ ਤੇ ਉਹ ਵੱਖਰਾ ਹੈਗਾ, ਤੇ ਨਾਲ ਹੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਪ੍ਰੀਵੈਂਟਿਵ ਸਟ੍ਰੈਟਜੀਜ਼ ਦੀ ਤਰਫ, ਜਿੱਥੇ ਆਪਾਂ ਕਿ ਬੱਚੇ ਜਿਹੜੇ ਹੈਗੇ ਆ ਜਾਂ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰੱਖਣਾ ਹੈ। ਤੇ ਇਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਿ ਵੱਖ-ਵੱਖ ਉਪਰਾਲੇ ਵੀ ਕੀਤੇ ਜਾ ਰਹੇ ਨੇ। ਤੁਸੀਂ ਵੇਖਦੇ ਵੀ ਹੋ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਆਪਾਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਆਯੋਜਿਤ ਕਰਦੇ ਨੇ ਤੇ ਜਿਹਦੇ ਵਿੱਚ ਲਗਭਗ 4 ਲੱਖ ਦੇ ਕਰੀਬ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ ਖੇਡਾਂ ਵਿੱਚ ਹਿੱਸਾ ਲੈਂਦੇ ਨੇ। ਤੇ ਨਾਲ ਹੀ ਹਰ ਮਹੀਨੇ, ਹਰ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਾ ਵਿਰੋਧੀ ਜਿਹੜੇ ਹੈਗੇ ਆ ਐਕਟੀਵਿਟੀਜ਼ ਆਪਾਂ ਜ਼ਰੂਰ ਕਰਦੇ ਹਾਂ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪੰਜਾਬ ਪੁਲਿਸ ਦੀ ਤਰਫੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜਾ ਹੈਗਾ ਅੱਜ ਇਹ ਸਾਈਕਲ ਰੈਲੀ ਕਰਵਾਈ ਜਾ ਰਹੀ ਹੈ। ਤੇ ਮੁੱਖ ਉਦੇਸ਼ ਇਹੀ ਹੈ ਕਿ ਆਪਾਂ ਯੂਥ ਨੂੰ ਉਹ ਸੁਨੇਹਾ ਦਈਏ, ਪੇਰੈਂਟਸ ਨੂੰ ਉਹ ਸੁਨੇਹਾ ਦਈਏ ਤੇ ਜਿਹੜੇ ਆਪਣੇ ਮਾਪੇ ਹੈ ਉਹਨਾਂ ਨੂੰ ਸੁਨੇਹਾ ਦਈਏ ਕਿ ਨਸ਼ਾ ਜਿਹੜਾ ਹੈਗਾ ਇੱਕ ਬੁਰੀ ਲਤ ਹੈ, ਬੁਰੀ ਚੀਜ਼ ਹੈ ਤੇ ਇਹਦੇ ਵਿੱਚ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਹੈ ਕਿ ਕਿਸੇ ਵੀ ਕਿਸੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਇਹਦੇ ਨਾਲ ਕਿਸੇ ਜੁੜਨ ਨਾ ਦਈਏ। ਤੇ ਇਹ ਅੱਜ ਦਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਆਪਾਂ ਸੋਚ ਰਹੇ ਸੀਗੇ ਕਿ 1000 ਇੱਕ ਬੱਚੇ ਆਉਣਗੇ, ਪਰ ਹੁਣ ਵੀ ਦੇਖੋ 10-15 ਮਿੰਟ ਜਿਹੜੇ ਹੋ ਗਏ ਤੇ ਹੁਣ ਵੀ ਆਪਣੀ ਲਾਈਨ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਤੇ ਕਾਫੀ ਵੱਧ ਚੜ੍ਹ ਕੇ ਬੱਚੇ ਜਿਹੜੇ ਹੈਗੇ ਇਹਦੇ ਵਿੱਚ ਹਿੱਸਾ ਲੈ ਰਹੇ, ਜਿਹੜਾ ਕਿ ਇੱਕ ਸੁਨੇਹਾ ਹੈਗਾ ਕਿ ਪੰਜਾਬ ਜਿਹੜਾ ਹੈਗਾ ਹੁਣ ਵੀ ਤੰਦਰੁਸਤ ਹੈ ਔਰ ਤੰਦਰੁਸਤੀ ਦੀ ਵੱਲ ਜਿਹੜਾ ਹੈਗਾ ਉਹ ਵੱਧ ਰਿਹਾ ਹੈਗਾ। ਤੇ ਉਮੀਦ ਇਹੀ ਕਰਾਂਗੇ ਕਿ ਜਿਵੇਂ ਪ੍ਰੀਵੈਂਟਿਵ ਸਟ੍ਰੈਟਜੀਜ਼ ਚੱਲਦੀਆਂ ਨੇ, ਨਾਲ ਹੀ ਪੁਲਿਸ ਜਿਹੜਾ ਹੈਗਾ ਐਨਫੋਰਸਮੈਂਟ ਐਕਟੀਵਿਟੀਜ਼ ਕਰ ਰਹੀ ਹੈ, ਤੇ ਆਪਾਂ ਉਮੀਦ ਇਹ ਕਰਾਂਗਾ ਕਿ ਜਲਦੀ ਪੰਜਾਬ ਨੂੰ ਜਿਹੜਾ ਹੈਗਾ ਨਸ਼ੇ ਤੋਂ ਲਤ ਤੋਂ ਜਿਹੜੇ ਕਿ
ਸੋ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਮੱਦੇਨਜ਼ਰ ਅਲੱਗ-ਅਲੱਗ ਜਿਹੜੀ ਕਿ ਡਰਾਈਵ ਚਲਾਈਆਂ ਜਾਂਦੀਆਂ ਨੇ, ਤਾਂ ਉੱਥੇ ਨਸ਼ਿਆਂ ਵਿਰੁੱਧ ਵੀ ਅਲੱਗ-ਅਲੱਗ ਮੁਹਿੰਮਾਂ ਜਿਹੜੇ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚਲਾਈਆਂ ਜਾਂਦੀਆਂ ਨੇ। ਤੇ ਇਸੇ ਬਾਬਤ ਪਟਿਆਲਾ ਵਿਖੇ ਇੱਕ ਜਾਗਰੂਕਤਾ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਸਾਈਕਲ ਰੈਲੀ ਅਤੇ ਹੋਰ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਹੈ।